ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦੋਸਤੋ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਦੇ ਇਸ ਐਪੀਸੋਡ ਵਿੱਚ ਗੱਲ ਕਰ ਰਹੇ ਹਾਂ ਕਿ ਆਪਾਂ ਪਾਣੀ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ। ਫਜ਼ੂਲ ਪਾਣੀ ਜਿਹੜਾ ਹੈ, ਸਰਕਾਰੀ ਟੂਟੀਆਂ ਲਾ ਲਓ, ਪ੍ਰਾਈਵੇਟ ਟੂਟੀਆਂ ਲਾ ਲਓ, ਕਈ ਵਾਰ ਚੱਲਦੀਆਂ ਰਹਿੰਦੀਆਂ ਨੇ, ਪੂਰਾ ਦਿਨ ਚੱਲਦੀਆਂ ਨੇ, ਲੇਕਿਨ ਉਹ ਪਾਣੀ ਜਿਹੜਾ ਵੇਸਟ ਜਾਂਦਾ ਹੈ, ਉਹ ਸਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਜ਼ਰੂਰੀ ਹੈ। ਔਰ ਜਿਹੜੀਆਂ ਸੰਸਥਾਵਾਂ ਪਾਣੀ ਬਚਾਉਣ ਦੀ ਗੱਲ ਕਰਦੀਆਂ ਨੇ, ਉਹਨਾਂ ਦਾ ਕੀ ਯੋਗਦਾਨ ਹੈ, ਕਿਸ ਤਰ੍ਹਾਂ ਜਾ ਕੇ ਲੋਕਾਂ ਨਾਲ ਸੰਪਰਕ ਕਰਦੇ ਨੇ ਔਰ ਕਿਸ ਤਰ੍ਹਾਂ ਪਾਣੀ ਬਚਾਉਣ ਦੀ ਗੱਲਬਾਤ ਕਰਦੇ ਨੇ। ਔਰ ਇਸੇ ਹੀ ਐਪੀਸੋਡ ਨੂੰ ਆਪਾਂ ਅੱਗੇ ਤੋਰਦੇ ਹਾਂ, ਪਾਣੀ ਕਿਸ ਤਰ੍ਹਾਂ ਬਚਾਇਆ ਜਾ ਸਕਦਾ। ਮੇਰੇ ਨਾਲ ਅੱਜ ਜੁੜੇ ਹੋਏ ਨੇ ਪਰਮਜੀਤ ਸਿੰਘ ਜੀ, ਮੋਟੀਵੇਸ਼ਨਲ ਸਪੀਕਰ ਦੇ ਤੌਰ ਤੇ ਔਰ ਫਿਲਾਸਫਰ ਦੇ ਤੌਰ ਤੇ ਵੀ ਉਹ ਜਾਣੇ ਜਾਂਦੇ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਨੂੰ ਬਚਾਉਣ ਦੀ ਕੀ ਕੀ ਆਪਾਂ ਕੋਸ਼ਿਸ਼ ਕਰਦੇ ਹਾਂ ਔਰ ਤੁਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਪਾਣੀ ਬਚਾਉਣ ਬਾਰੇ ਗੱਲਬਾਤ ਦੇ ਜ਼ਰੀਏ ਦੱਸਦੇ ਹੋ। ਅਗਰਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਸਹੋਤਾ ਸਾਹਿਬ।
ਪਾਣੀ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ ਔਰ ਜਦੋਂ ਪਾਣੀ ਫਜ਼ੂਲ ਪਾਣੀ ਜਾਂਦਾ ਹੈ ਤੇ ਪ੍ਰਦੂਸ਼ਣ ਵੀ ਫੈਲਦਾ ਹੈ।
ਬਿਲਕੁਲ।
ਔਰ ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਅਵੇਅਰ ਕਰਦੇ ਹੋ ਕਿ ਭਾਈ ਇਹ ਬੂੰਦ ਬੂੰਦ ਜਿਹੜੀ ਹੈ, ਕੱਲ ਨੂੰ ਆਪਾਂ ਤਰਸਾਂਗੇ, ਇਹ ਤੁਸੀਂ ਵਿਅਰਥ ਨਾ ਗਵਾਓ। ਕਿਸ ਤਰ੍ਹਾਂ ਲੋਕਾਂ ਦੇ ਨਾਲ ਜਾ ਕੇ ਫਿਰ ਇੰਟਰੈਕਟ ਕਰਦੇ ਹੋ ਤੁਸੀਂ?
ਸਹੋਤਾ ਸਾਹਿਬ, ਪਾਣੀ ਦੇ ਮਾਮਲੇ ਦੇ ਵਿੱਚ ਸਭ ਤੋਂ ਪਹਿਲੀ ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜੇ ਪੰਜਾਬ ਦੇ ਵਿੱਚ ਪਾਣੀ ਹੀ ਨਾ ਰਿਹਾ ਤਾਂ ਕੀ ਅਰਥ ਰਹਿ ਜਾਣਗੇ ਪੰਜਾਬ ਸ਼ਬਦ ਦੇ?
ਜੀ।
ਪੰਜ ਆਬਾਂ ਦੀ ਧਰਤੀ ਜਿੱਥੇ ਪੀਣ ਨੂੰ ਹੀ ਪਾਣੀ ਨਾ ਰਿਹਾ, ਤਾਂ ਇਹ ਤੋਂ ਵੱਡਾ ਜ਼ੁਲਮ ਹੋਰ ਕੀ ਹੋ ਸਕਦਾ?
ਧਰਤੀ ਹੈ, ਕੀ ਹੋ ਸਕਦਾ? ਬਿਲਕੁਲ ਸਰ।
ਔਰ ਇਹ ਜਿਹੜੀ ਤਰਾਸਦੀ ਆ ਚੁੱਕੀ ਹੈ ਜਾਂ ਆਏਗੀ, ਇਹ ਕਿਸੇ ਗਵਾਂਢੀ ਮੁਲਕਾਂ ਕਰਕੇ ਨਹੀਂ ਆਏਗੀ।
ਕਿਆ ਬਾਤ ਹੈ।
ਗਵਾਂਢੀ ਸੂਬਿਆਂ ਕਰਕੇ ਨਹੀਂ ਆਏਗੀ, ਇਹ ਪੰਜਾਬੀਆਂ ਕਰਕੇ ਆਏਗੀ। ਹੁਣ ਇਹਦੇ ਵਿੱਚ ਮੈਂ ਇੱਕ ਗੱਲ ਕਹਿੰਦਾ, ਹਮੇਸ਼ਾ ਕਹਿਣਾ, ਅੱਜ ਵੀ ਕਹਿਣਾ ਕਿ ਮੈਨੂੰ 40 ਸਾਲ ਹੋ ਗਏ ਸੁਣਦਿਆਂ ਨੂੰ ਕਿ ਪਾਣੀ ਦਾ ਪੱਧਰ ਨੀਚੇ ਜਾ ਰਿਹਾ, ਨੀਚੇ ਜਾ ਰਿਹਾ, ਨੀਚੇ।
ਜੀ ਬਿਲਕੁਲ ਬਿਲਕੁਲ।
ਮਤਲਬ 40 ਸਾਲਾਂ ਦੇ ਅਸੀਂ ਗੱਲਾਂ ਹੀ ਕਰ ਰਹੇ ਹਾਂ।
ਪ੍ਰੈਕਟੀਕਲੀ ਤਾਂ ਕੁਝ ਕੀਤਾ ਨਹੀਂ ਫਿਰ।
ਮਤਲਬ ਕਿ ਜਿਵੇਂ ਹੁਣ ਅਸੀਂ ਪੋਲੀਓ ਦੀ ਗੱਲ ਹੈ, ਅੱਜ ਅਸੀਂ ਕਹਿੰਦੇ ਹਾਂ ਪੋਲੀਓ ਖਤਮ ਹੋ ਗਿਆ, ਕੰਮ ਕੀਤਾ ਗਿਆ ਤਾਂ ਉਹ ਖਤਮ ਹੋਇਆ।
ਖਤਮ ਹੋ ਗਿਆ, ਬਿਲਕੁਲ।
ਮਤਲਬ ਪਾਣੀ ਉੱਪਰ ਵਧਿਆ ਕਿਉਂ ਨਹੀਂ ਫਿਰ? ਮਤਲਬ 40 ਸਾਲ ਦੀਆਂ ਗੱਲਾਂ ਹੀ ਹੋ ਰਹੀਆਂ।
ਗੱਲਾਂ ਹੋ ਰਹੀਆਂ, ਬਿਲਕੁਲ।
ਜਿੰਨੇ ਵੀ ਸਮਾਜ ਦੇ ਵਿੱਚ ਸਮਾਗਮ ਹੁੰਦੇ ਨੇ, ਸੈਮੀਨਾਰਸ ਹੁੰਦੇ ਨੇ, ਉਹ ਸਮਾਗਮ ਤੇ ਸੈਮੀਨਾਰਾਂ 'ਚ ਪਾਣੀ ਦੇ ਉੱਤੇ ਭਾਸ਼ਣ ਦੇਣ ਵਾਲੇ ਆਪ ਹੀ ਜਾਗਰੂਕ ਨਹੀਂ ਹੈ।
ਬਿਲਕੁਲ।
ਮੈਂ ਸੱਚਾਈ ਦੱਸ ਰਿਹਾ ਤੁਹਾਨੂੰ।
ਸੱਚਾਈ ਹੈ, ਬਿਲਕੁਲ ਸੱਚਾਈ।
ਔਰ ਪਾਣੀ ਦੇ ਮੁੱਦੇ ਤੇ ਸਹੋਤਾ ਸਾਹਿਬ, ਬੱਚਿਆਂ ਨੂੰ ਨਹੀਂ ਸਾਨੂੰ ਦੱਸਣ ਦੀ ਲੋੜ, ਸਾਨੂੰ ਵੱਡਿਆਂ ਨੂੰ ਸਮਝਾਉਣ ਦੀ ਲੋੜ।
ਲੋੜ ਹੈ, ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਡੇ ਹੀ ਇੰਨੇ ਲਾਪਰਵਾਹ ਨੇ ਕਿ ਬੱਚਿਆਂ ਨੇ ਤਾਂ ਉਹਨਾਂ ਨੂੰ ਦੇਖ ਦੇਖ ਕੇ ਕਰਨਾ ਹੀ ਕਰਨਾ।
ਬਿਲਕੁਲ ਬਿਲਕੁਲ।
ਅੱਜ ਸਾਡੀਆਂ ਬੀਬੀਆਂ, ਮਾਵਾਂ, ਭੈਣਾਂ, ਚਾਹੇ ਉਹਨਾਂ ਨੂੰ ਗੁੱਸਾ ਲੱਗੇ, ਪੀਣ ਵਾਲੇ ਪਾਣੀ ਨਾਲ 2-200 ਲੀਟਰ ਪਾਣੀ ਨਾਲ ਸੜਕਾਂ ਧੋਈ ਜਾਂਦੀਆਂ ਨੇ ਕਿੱਥੋਂ ਦੀ ਸਮਝਦਾਰੀ ਹੈ? ਬੈਠਣਾ ਤੁਸੀਂ ਘਰ ਦੇ ਅੰਦਰ ਹੈ ਤੇ ਧੋ ਤੁਸੀਂ ਸੜਕਾਂ ਰਹੇ ਹੋ ਪੀਣ ਵਾਲੇ ਪਾਣੀਆਂ।
ਬਿਲਕੁਲ ਬਿਲਕੁਲ ਕੀ ਬਾਤ ਹੈ।
ਇਹ ਵੀ ਇੱਕ ਨਿਘਾਰ ਹੈ ਸਾਡੀ ਸੁਸਾਇਟੀ ਦਾ ਕਿ ਅੱਜ ਤੱਕ ਅਸੀਂ ਇੰਨੇ ਵੀ ਸਮਝਦਾਰ ਨਹੀਂ ਹੋਏ ਕਿ ਸਾਨੂੰ ਪਾਣੀ ਦਾ ਮੋਲ ਪਤਾ ਲੱਗੇ।
ਅਗਰਵਾਲ ਸਾਹਿਬ, ਤੁਸੀਂ ਪੋਲੂਸ਼ਨ ਡਿਪਾਰਟਮੈਂਟ ਦੇ ਨਾਲ ਜੁੜੇ ਹੋ ਅੱਜ ਮਾਸ਼ਾਅੱਲਾ ਅੱਜ ਵੀ ਤੁਸੀਂ ਵਰਕ ਕਰ ਰਹੇ ਹੋ।
ਜੀ। ਜੀ।
ਉਹਨਾਂ ਦਾ ਕੰਮ ਕੀ ਹੁੰਦਾ ਹੈ? ਪੋਲੂਸ਼ਨ ਡਿਪਾਰਟਮੈਂਟ ਦਾ ਵਰਕ ਕੀ ਹੁੰਦਾ ਹੈ? ਬਹੁਤ ਸਾਰਿਆਂ ਨੂੰ ਤਾਂ ਇਹ ਹੀ ਨਹੀਂ ਪਤਾ ਵੀ ਪੋਲੂਸ਼ਨ ਡਿਪਾਰਟਮੈਂਟ ਦਾ ਕੰਮ ਕੀ ਹੈ, ਉਹ ਕਿਸ ਤਰ੍ਹਾਂ ਮਤਲਬ ਲੋਕਾਂ ਦੇ ਨਾਲ ਜਾ ਕੇ ਸੰਪਰਕ ਕਰਦੇ ਨੇ ਔਰ ਲੋਕਾਂ ਲਈ ਕੁਝ ਕਰਦੇ ਨੇ, ਇਹਦੇ ਬਾਰੇ ਦੱਸ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਪ੍ਰਦੂਸ਼ਣ ਦਾ ਨਾਮ ਆਉਂਦਾ ਹੈ ਨਾ ਜੀ, ਆਮ ਬੰਦੇ ਦੇ ਮਨ ਦੀ ਧਾਰਨਾ ਹੈ ਕਿ ਸਕੂਟਰ ਦਾ, ਮੋਟਰਸਾਈਕਲ ਦਾ ਜਿਹੜਾ ਪ੍ਰਦੂਸ਼ਣ ਦਾ ਸਰਟੀਫਿਕੇਟ ਹੈ, ਉਹੀ ਪ੍ਰਦੂਸ਼ਣ ਮਹਿਕਮੇ ਨਾਲ ਸੰਬੰਧਿਤ ਹੈ।
ਬਿਲਕੁਲ ਬਿਲਕੁਲ
ਸਾਡੀ ਆਮ ਤੌਰ ਤੇ ਇੰਨੀ ਕੁ ਸਮਝ ਹੈ। ਪਰ ਜਿਹੜਾ ਪ੍ਰਦੂਸ਼ਣ ਰੋਕਥਾਮ ਕੇਂਦਰ ਹੈ, ਇਹ ਪੰਜਾਬ ਦਾ ਵੀ ਹੈ, ਹਰ ਸਟੇਟ ਦਾ ਵੀ ਹੈ, ਸੈਂਟਰ ਦਾ ਵੀ ਹੈ। ਇਹਨਾਂ ਨੇ ਹਰ ਤਰ੍ਹਾਂ ਦੇ ਪ੍ਰਦੂਸ਼ਣ ਨੂੰ ਰੋਕਣਾ ਹੈ, ਚਾਹੇ ਉਹ ਹਵਾ ਦਾ ਪ੍ਰਦੂਸ਼ਣ ਹੈ, ਚਾਹੇ ਉਹ ਪਾਣੀ ਦਾ ਪ੍ਰਦੂਸ਼ਣ ਹੈ, ਚਾਹੇ ਉਹ ਧਰਤੀ ਦੇ ਅੰਦਰਲਾ ਪ੍ਰਦੂਸ਼ਣ ਹੈ, ਚਾਹੇ ਪਲਾਸਟਿਕ ਦਾ ਪ੍ਰਦੂਸ਼ਣ ਹੈ, ਚਾਹੇ ਕਾਗਜ਼ ਦਾ ਪ੍ਰਦੂਸ਼ਣ ਹੈ। ਹਰ ਤਰ੍ਹਾਂ ਦੇ ਪ੍ਰਦੂਸ਼ਣ ਨੂੰ ਰੋਕਣਾ ਪ੍ਰਦੂਸ਼ਣ ਰੋਕਥਾਮ ਬੋਰਡ ਕੇਂਦਰ ਦੀ ਜ਼ਿੰਮੇਵਾਰੀ।
ਜ਼ਿੰਮੇਵਾਰੀ।
ਇਹਨਾਂ ਦਾ ਮੁੱਢਲਾ ਕੰਮ ਇਹੀ ਹੁੰਦਾ। ਜਿਹੜੀ ਜਿਹੜੀ ਸਟੇਟ ਦੇ ਵਿੱਚ ਜਿਹੜੇ ਜਿਹੜੇ ਤੱਤ ਸਭ ਤੋਂ ਜ਼ਿਆਦਾ ਕ੍ਰਿਟੀਕਲ ਪੋਜੀਸ਼ਨ 'ਚ ਨੇ, ਉਹਨਾਂ ਦੇ ਉੱਤੇ ਇਹਨਾਂ ਦਾ ਕੰਮ ਸਭ ਤੋਂ ਜ਼ਿਆਦਾ।
ਕੀ ਬਾਤ ਹੈ।
ਹੁਣ ਅਗਰ ਸੋਚਣ ਵਾਲੇ ਅਗਰ ਲੋਕ ਕਹਿਣਗੇ ਕਿ ਜੀ ਕਿਹੜਾ ਕੰਮਾਂ 'ਚੋਂ ਕੰਮ ਹੈ, ਮੈਂ ਖੁਦ 2015-16 ਦੇ ਵਿੱਚ ਪੋਲਿਊਸ਼ਨ ਫ੍ਰੀ ਦੀਵਾਲੀ ਦੇ ਉੱਤੇ ਕੰਮ ਕੀਤਾ। ਪੂਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਐਜੂਕੇਟ ਕਰਨਾ ਕਿ ਬੱਚਿਓ, ਜਿਹੜੀ ਅਸੀਂ ਦੀਵਾਲੀ ਮਨਾਉਣੀ ਹੈ, ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦੇ ਪਟਾਕੇ ਨਾ ਚਲਾਈਏ, ਤਾਂ ਜੋ ਪ੍ਰਦੂਸ਼ਣ ਨਾ ਹੋਵੇ, ਮਤਲਬ ਕਿ ਅੱਜ ਦੀ ਜਿਹੜੀ ਸਾਡੀ ਜਵਾਨੀ ਹੈ ਨਾ ਜੀ, ਜਿੰਨਾ ਸਾਡੇ ਵਾਸਤੇ ਨਸ਼ਾ ਘਾਤਕ ਹੈ, ਉਨਾ ਹੀ ਸਾਡੇ ਵਾਸਤੇ ਪ੍ਰਦੂਸ਼ਣ ਵੀ ਘਾਤਕ ਹੈ।
ਨਾ ਚਲਾਈਏ, ਬਚ ਸਕੀਏ। ਬਿਲਕੁਲ। ਅੱਛਾ, ਪ੍ਰਦੂਸ਼ਣ, ਪਾਣੀ ਜਦੋਂ ਫਜ਼ੂਲ ਜਾਏਗਾ ਤੇ ਪ੍ਰਦੂਸ਼ਣ ਹੋਏਗਾ। ਸਰਕਾਰੀ ਟੂਟੀਆਂ ਜ਼ਿਆਦਾ ਕਰਕੇ ਜਿਹੜੀਆਂ ਸਾਂਝੀਆਂ ਰੋਡ ਦੇ ਬਾਜ਼ਾਰਾਂ 'ਚ ਲੱਗੀਆਂ ਹੁੰਦੀਆਂ ਨੇ, ਕਈ ਵਾਰ ਉਹ ਇੱਕ 20-25 ਰੁਪਏ ਦੀ ਟੂਟੀ ਨਹੀਂ ਕੋਈ ਲਾ ਸਕਦਾ, ਸਾਰਾ ਦਿਨ ਉਹ ਪਾਣੀ ਵੇਸਟ ਜਾਂਦਾ ਹੈ।
ਲਾ
ਇੱਕ ਇਨਸਾਨ ਜਿਹੜਾ ਹੈ ਉਹ ਟੂਟੀਆਂ ਨੂੰ ਚੱਲਦਾ ਦੇਖਦਾ ਵੀ ਹੈ ਪਰ ਇਗਨੋਰ ਕਰ ਦਿੰਦਾ। ਉੱਥੇ ਉਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਸ ਵੇਸਟ ਹੋ ਰਹੇ ਪਾਣੀ ਨੂੰ ਰੋਕਿਆ ਜਾਵੇ?
ਸਹੋਤਾ ਸਾਹਿਬ, ਜਿਹੜਾ ਇਨਸਾਨ ਹੈ ਨਾ ਜੀ, ਇਹ ਬੜਾ ਸਵਾਰਥੀ ਹੈ। ਇਸ ਨੂੰ ਆਪਣੇ ਤੋਂ ਇਲਾਵਾ ਦੂਸਰੇ ਨਾਲ ਪਿਆਰ ਨਹੀਂ ਅੱਜ ਪ੍ਰਦੂਸ਼ਣ ਦੇ ਨਾਮ ਦੇ ਉੱਤੇ ਹੀ ਅਸੀਂ ਸਮਾਜ ਦੇ ਵਿੱਚ ਇੱਕ ਸ਼ਬਦ ਦੇ ਦਿੱਤਾ ਸਮਾਜ ਨੂੰ ਕਿ ਕਲਾਈਮੇਟ is changing.
ਨਹੀਂ ਹੈ।
ਅਸੀਂ ਦੂਸਰੇ ਨੂੰ ਇਹ ਦੇ ਦਿੱਤਾ ਤੋਹਮਤ ਕਿ ਤੁਸੀਂ ਚੇਂਜ ਹੋ ਰਹੇ ਹੋ, ਅਸੀਂ ਨਹੀਂ ਚੇਂਜ ਹੋ ਰਹੇ।
ਅਸੀਂ ਨਹੀਂ ਹੋ ਰਹੇ, ਬਿਲਕੁਲ।
ਪਰ ਜਦ ਕਿ ਸੱਚਾਈ ਇਹ, ਕਲਾਈਮੇਟ ਚੇਂਜ ਨਹੀਂ ਹੋ ਰਿਹਾ। ਕਲਾਈਮੇਟ ਸਾਡੀ ਜਿਹੜੀ ਮਾੜੀ ਜੀਵਨ ਸ਼ੈਲੀ ਹੈ, ਉਹਨੂੰ ਰਿਸਪੌਂਡ ਕਰ ਰਿਹਾ। ਉਸੀ ਦੇ ਤਹਿਤ ਤੁਹਾਡੀ ਟੂਟੀ ਵਾਲੀ ਮੈਂ ਗੱਲ ਤੇ ਆ ਰਿਹਾ ਕਿ ਜਿਹੜੀ ਗਲੀ ਮਹੱਲੇ 'ਚ ਇੱਕ ਟੂਟੀ ਲੱਗੀ ਹੁੰਦੀ ਹੈ, 20 ਘਰ ਉਹ 'ਚੋਂ ਪਾਣੀ ਲੈਂਦੇ ਨੇ। ਪਰ ਕਿਸੇ ਦੇ ਵੀ ਮਨ 'ਚ ਦਰਦ ਨਹੀਂ ਹੁੰਦਾ ਵੀ ਟੂਟੀ ਮੈਂ ਪੱਲਿਓਂ ਲਾ ਕੇ ਲਾ ਦਾਂ।
ਉਹੀ 20 ਰੁਪਏ ਦੀ ਟੂਟੀ ਨਹੀਂ
ਉਹਨਾਂ ਨੂੰ ਇਹ ਹੁੰਦਾ ਵੀ ਸਰਕਾਰੀ ਹੈ, ਪਰ ਸਰਕਾਰ ਤਾਂ ਵੀ ਸਾਡੀ ਹੈ, ਪਾਣੀ ਤਾਂ ਸਾਡਾ ਹੈ, ਸਟੇਟ ਤਾਂ ਸਾਡੀ ਹੈ।
ਸਾਡੀ ਹੈ।
ਜਦ ਤੱਕ ਸਹੋਤਾ ਸਾਹਿਬ ਅਸੀਂ ਧਰਮ, ਰਾਜਨੀਤੀ ਤੇ ਆਪਣੇ ਸਵਾਰਥਾਂ ਚੋਂ ਬਾਹਰ ਨਹੀਂ ਨਿਕਲਦੇ, ਉਦੋਂ ਤੱਕ ਅਸੀਂ ਸਟੇਟ ਦਾ, ਦੇਸ਼ ਦਾ ਭਲਾ ਕਦੀ ਕਰ ਹੀ ਨਹੀਂ ਇਹ ਸੱਚਾਈ ਹੈ।
ਕਰ ਹੀ ਨਹੀਂ ਸਕਦੇ। ਸੱਚੀ ਗੱਲ।
ਪਰ ਫਿਰ ਵੀ ਨਗਰ ਨਿਗਮ ਹੈ, ਉਹ ਵੀ ਆਪਣੀ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀਆਂ ਟੂਟੀਆਂ ਲੱਗੀਆਂ ਕਮ ਸੇ ਕਮ ਉਹਨਾਂ ਨੂੰ ਵੇਖਦੇ ਰਹਿਣ, ਉਹਨਾਂ ਨੂੰ ਚੈੱਕ ਕਰਦੇ ਰਹਿਣ ਹਫ਼ਤੇ 15-20 ਦਿਨਾਂ ਬਾਅਦ। ਪਰ ਸਰ ਬੜਾ ਦੁੱਖ ਲੱਗਦਾ ਹੈ ਜਦੋਂ ਮਤਲਬ ਇਸ ਤਰ੍ਹਾਂ ਵੇਸਟ ਪਾਣੀ ਜਾਂਦਾ। ਇੱਕ ਪਾਸੇ ਤਾਂ ਪਾਣੀ ਬਚਾਉਣ ਦੀਆਂ ਗੱਲਾਂ ਕਰਨ ਵਾਲੇ ਨੇ, ਇੱਕ ਪਾਸੇ ਉਹ ਧੜਾ ਧੜ ਪਾਣੀ ਜਾ ਰਿਹਾ, ਫਜ਼ੂਲ ਜਾ ਰਿਹਾ, ਉਹਦੇ ਨਾਲ ਫਿਰ ਪਾਣੀ ਰੁਕੇਗਾ, ਮੱਛਰ, ਗੰਦਗੀ ਔਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਲੋਕ ਸ਼ਿਕਾਰ ਵੀ ਹੋਣਗੇ।
ਬਚਾਉਣ ਦੇ। ਦੇਖੋ, ਇਹਦੇ ਵਿੱਚ ਮੈਂ ਸਿਰਫ ਕਾਰਪੋਰੇਸ਼ਨ ਦੀ ਗੱਲ ਨਹੀਂ ਕਰਦਾ, ਮੈਂ ਓਵਰਆਲ ਗੱਲ ਕਰਦਾ। ਜਦੋਂ ਵੀ ਸਾਡਾ ਕੋਈ ਨੌਜਵਾਨ ਲੜਕਾ ਲੜਕੀ ਕਿਸੇ ਵੀ ਪੋਸਟ ਦੇ ਉੱਤੇ ਕਾਰਜਕਰਤ ਹੁੰਦੇ ਆ, ਜੁਆਇਨ ਕਰਦੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਡੀ ਲਾਈਫ ਜਿਹੜੀ ਹੈਗੀ ਸੌਖੀ ਹੋ,
ਹੁੰਦੇ ਨੇ, ਜੀ ਬਸ
ਸਾਨੂੰ ਹੁਣ ਕੋਈ ਟੈਨਸ਼ਨ ਨਹੀਂ ਰਹੀ, ਜਦ ਕਿ ਉੱਥੋਂ ਟੈਨਸ਼ਨ ਲੈਣੀ ਸ਼ੁਰੂ ਹੋਣੀ ਚਾਹੀਦੀ ਹੈ।
ਕੀ ਬਾਤ ਹੈ।
ਸਾਨੂੰ ਇਹ ਹੋਣਾ ਚਾਹੀਦਾ ਮੈਨੂੰ ਸਰਕਾਰ ਅੱਜ 1 ਲੱਖ ਰੁਪਇਆ ਦੇ ਰਹੀ ਹੈ ਤਾਂ ਮੈਨੂੰ 2 ਲੱਖ ਦਾ ਕੰਮ ਕਰਕੇ ਮੋੜਨਾ ਚਾਹੀਦਾ।
ਮੋੜਨਾ ਚਾਹੀਦਾ। ਬਹੁਤ ਖੂਬ।
ਮੈਂ ਤੁਹਾਨੂੰ ਸਹੋਤਾ ਸਾਹਿਬ ਦੱਸਦਾ, ਮੈਂ ਤੁਹਾਨੂੰ ਆਪਣੀ ਪੋਲਿਊਸ਼ਨ ਕੰਟਰੋਲ ਬੋਰਡ ਦੀ ਉਹ ਗੱਲ ਦੱਸਣ ਲੱਗੀ ਹਾਂ ਕਿ ਜਦੋਂ 2016 ਦੇ ਵਿੱਚ ਮੈਨੂੰ ਚੇਅਰਮੈਨ ਸਾਹਿਬ ਦਾ ਰਾਤ ਨੂੰ 2:45 ਵਜੇ ਦੇ ਕਰੀਬ ਫੋਨ ਆਇਆ ਕਿ ਬੇਟਾ ਇਸ ਤਰ੍ਹਾਂ ਕਰਕੇ ਸੀਐਮ ਸਾਹਿਬ ਦੇ ਆਰਡਰ ਨੇ, ਤੁਸੀਂ ਪੂਰੇ ਪੰਜਾਬ ਦੇ ਵਿੱਚ ਨਿਕਲਣਾ, 12 ਦਿਨ ਦਾ ਦੌਰਾ ਹੈ ਤੇ ਤੁਸੀਂ ਪੋਲਿਊਸ਼ਨ ਫ੍ਰੀ ਦੀਵਾਲੀ ਨੂੰ ਪ੍ਰਚਾਰ ਕਰਨਾ।
ਅੱਛਾ ਜੀ।
ਔਰ ਸਹੋਤਾ ਸਾਹਿਬ ਤੁਸੀਂ ਮੰਨੋਗੇ ਨਹੀਂ, ਉਹਨਾਂ ਦਿਨਾਂ 'ਚ ਮੇਰੀ ਇੰਨੀ ਤਬੀਅਤ ਖਰਾਬ ਸੀ ਐਲਰਜੀ ਕਰਕੇ ਕਿ ਮੈਨੂੰ ਸਾਹ ਲੈਣਾ ਔਖਾ ਸੀ।
ਵਾਹ ਜੀ।
ਮੈਂ ਚੇਅਰਮੈਨ ਸਾਹਿਬ ਨੂੰ ਕਿਹਾ, ਸਰ ਮੇਰੀ ਤਬੀਅਤ ਬਹੁਤ ਖਰਾਬ ਹੈ ਵੀ ਮੈਂ ਕਿਵੇਂ ਜਾਊਂਗਾ? ਉਹ ਕਹਿੰਦੇ ਸੀਐਮ ਸਾਹਿਬ ਨੇ ਸਪੈਸ਼ਲ ਤੇਰਾ ਨਾਮ ਰਿਕਮੈਂਡ ਕੀਤਾ ਵੀ ਅਸੀਂ ਕਿਵੇਂ ਮਨਾ ਕਰਦੇ ਹਾਂ।
ਜੀ।
ਤੁਸੀਂ ਕਹਿੰਦੇ ਦਵਾਈ ਖਾ ਲਓ, ਟੀਕੇ ਲਵਾ ਲਓ, ਜੋ ਮਰਜ਼ੀ ਕਰਦੇ, ਮੈਂ ਤੇਰੇ ਨਾਲ ਟੀਮ ਭੇਜ ਦੂੰਗਾ, ਪਰ ਤੂੰ ਕੰਮ ਕਰ।
ਹਾਂ ਬਿਲਕੁਲ।
ਸਹੋਤਾ ਸਾਹਿਬ ਤੁਸੀਂ ਮੰਨੋਗੇ ਨਹੀਂ ਕਿ ਉਹਨਾਂ 12 ਦਿਨਾਂ 'ਚ ਮੈਂ ਕਾਰ 'ਚ ਹੀ ਸੁੱਤਾ ਬਸ।
ਕੀ ਬਾਤ ਹੈ।
ਔਰ ਇੱਕ ਲੈਕਚਰ ਲਗਾਉਣ ਤੋਂ ਪਹਿਲਾਂ ਦਵਾਈ ਖਾਂਦਾ ਸੀ, ਸਟੇਜ ਤੋਂ ਉਤਰਦੇ ਫੇਰ ਦਵਾਈ ਖਾਂਦਾ ਸੀ। ਮੈਂ ਆਹ ਕੰਮ ਕਰਕੇ 12 ਦਿਨਾਂ 'ਚ 14 ਜ਼ਿਲ੍ਹੇ ਪੰਜਾਬ ਦੇ ਕਵਰ ਕਰਕੇ ਵਾਪਸ ਪਟਿਆਲੇ ਪਹੁੰਚਿਆ।
ਫਿਰ ਤੁਹਾਨੂੰ ਫਾਈਨੈਂਸ਼ੀਅਲੀ ਜਿਹੜੀ ਮਦਦ ਹੈ ਉਹ ਕੌਣ ਕਰਦਾ ਸਰ?
ਨਹੀਂ, ਉਹ ਮੇਰੀ ਸਾਰੀ ਸੈਲਰੀ ਪੋਲਿਊਸ਼ਨ ਬੋਰਡ ਵੱਲੋਂ ਸੀ।
ਓਕੇ।
ਮਤਲਬ ਕਿ ਉਹ ਜਿਹੜੀ ਸੀ ਮੇਰੀ ਪੋਲੀਟੀਕਲ ਪੋਸਟ ਸੀ ਇੱਕ ਤਰ੍ਹਾਂ ਦੀ, ਉਹਦਾ ਸਾਰਾ ਇਨਫਰਾਸਟ੍ਰਕਚਰ ਗਵਰਨਮੈਂਟ ਦਾ ਹੁੰਦਾ ਸੀਗਾ, ਸਾਰੀ ਜਿਹੜੀ ਮੈਨ ਪਾਵਰ ਗਵਰਨਮੈਂਟ ਦੀ ਹੁੰਦੀ ਸੀ, ਮੇਰੀ ਜਿਹੜੀ ਸਾਰੀ ਬ੍ਰੈਡ ਬਟਰ ਹੈ ਉਹ ਵੀ ਗਵਰਨਮੈਂਟ ਦੀ ਹੁੰਦੀ ਸੀ।
ਓਕੇ। ਅਗਰਵਾਲ ਸਾਹਿਬ, ਕਦੇ ਸੋਚਿਆ ਸੀ ਕਿ ਬੋਤਲਾਂ 'ਚ ਵੀ ਪਾਣੀ ਮਿਲੂਗਾ?
ਦੇਖੋ, ਮੈਂ ਤਾਂ ਇਹ ਵੀ ਸੋਚ ਰਿਹਾ ਕਿ ਪਾਣੀ ਵਾਸਤੇ ਹਜੇ ਸਾਡੇ ਲੜਾਈਆਂ ਵੀ ਹੋਣੀਆਂ ਨੇ।
ਬਿਲਕੁਲ, ਬੂੰਦ ਬੂੰਦ ਲਈ ਤਰਸਾਂਗੇ, ਸੱਚੀ ਗੱਲ।
ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬੀਆਂ ਨੂੰ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬੀਓ, ਅਸੀਂ ਫ੍ਰੀ ਦੀਆਂ ਚੀਜ਼ਾਂ ਤੋਂ ਬੜੇ ਪ੍ਰਭਾਵਿਤ ਹੋ ਰਹੇ ਹਾਂ, ਪਰ ਆਉਣ ਵਾਲਾ ਸਮਾਂ ਐਸਾ ਹੈ ਕਿ ਤੁਸੀਂ ਪੈਸੇ ਦੇ ਕੇ ਵੀ ਪਾਣੀ ਨਹੀਂ ਲੈ ਪਾਓਗੇ।
ਜੀ।
ਫ੍ਰੀ ਦੀਆਂ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ।
ਓਹੋ ਹੋ, ਬਹੁਤ ਖੂਬ। ਮੈਂ ਕਿਉਂਕਿ ਆਪਾਂ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਸੀ ਕਿ ਬੋਤਲਾਂ 'ਚ ਪਾਣੀ ਮਿਲੇਗਾ। ਪਾਣੀ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਦਾ ਨਾਮ ਹੈ, ਅੱਜ ਉੱਥੇ ਪਾਣੀ ਦੀ ਸਮੱਸਿਆ ਆ ਰਹੀ ਹੈ। ਔਰ ਇਹ ਜ਼ਿੰਮੇਵਾਰ ਤਾਂ ਫਿਰ ਜ਼ਿੰਮੇਵਾਰ ਕੌਣ ਨੇ?
ਬਿਲਕੁਲ ਪੰਜਾਬੀ ਨੇ ਜੀ।
ਆਪਾਂ ਲੋਕ। ਫਿਰ ਇਹ ਜ਼ਿੰਮੇਵਾਰੀ ਤੋਂ ਭੱਜਦੇ ਕਿਉਂ ਹੈ? ਕਿਉਂ ਮਤਲਬ ਪਾਣੀ ਨੂੰ ਰੋਜ਼ ਵੇਸਟ ਕਰਦੇ ਹਾਂ ਆਪਾਂ।
ਦੇਖੋ, ਇਹਦਾ ਇੱਕ ਬੜਾ ਇੱਕ ਪੁਰਾਣੀ ਕਹਾਵਤ ਹੈ ਜੀ ਅੰਗਰੇਜ਼ੀ ਦੀ ਵੀ ਸਾਨੂੰ ਅਥਾਰਟੀ ਪਸੰਦ ਹੁੰਦੀ ਹੈ, ਸਾਨੂੰ ਅਨਸਰੇਬਲ ਹੋਣਾ ਜਾਂ ਰਿਸਪੌਂਸਿਬਲ ਹੋਣਾ ਪਸੰਦ ਨਹੀਂ ਹੁੰਦਾ। ਅਸੀਂ ਜ਼ਿੰਮੇਵਾਰੀ ਨਹੀਂ ਲੈ ਸਕਦੇ, ਅਸੀਂ ਆਰਡਰ ਤਾਂ ਦੇ ਸਕਦੇ ਹੈਗੇ। ਹੁਣ ਇਹਦੇ ਵਿੱਚ ਦੇਖੋ, ਮੈਂ ਇੱਕ ਹਮੇਸ਼ਾ ਗੱਲ ਕਹੂੰਗਾ ਕਿ ਜੋ ਅੱਜ ਪਾਣੀ ਦੇ ਹਾਲਾਤ ਨੇ, ਇਹਦੇ ਵਾਸਤੇ ਕੋਈ ਦੂਸਰਾ ਜ਼ਿੰਮੇਵਾਰ ਨਹੀਂ ਹੈ। ਮੈਂ ਤੁਹਾਨੂੰ ਪੋਲਿਊਸ਼ਨ ਬੋਰਡ ਦੀ ਗੱਲ ਦੱਸਣ ਲੱਗਿਆ। 2016 ਦੇ ਵਿੱਚ ਮੈਂ ਆਪਣੇ ਸਾਹਿਬ ਦੇ ਨਾਲ ਸੈਂਟਰਲ ਮਿਨਿਸਟਰੀ ਦੇ ਵਿੱਚ ਇੱਕ ਮੀਟਿੰਗ 'ਚ ਗਿਆ ਹੋਇਆ ਸੀ ਸਟਬਲ ਬਰਨਿੰਗ ਤੇ, ਕਿਉਂਕਿ ਸਟਬਲ ਬਰਨਿੰਗ ਤੇ NGT ਦਾ ਵੀ ਮੈਂ ਜਿਹੜਾ ਹੈਗਾ ਪ੍ਰੋਜੈਕਟ ਦਾ ਹੈੱਡ ਰਿਹਾ ਪਟਿਆਲਾ ਡਿਸਟ੍ਰਿਕਟ ਦਾ, ਅਵੇਅਰਨੈਸ ਦੇ ਰਿਗਾਰਡ। ਉੱਥੇ ਜਦੋਂ ਮੇਰੀ ਬੋਲਣ ਦੀ ਵਾਰੀ ਆਈ ਤਾਂ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਕਿ ਸਰ, ਸਾਨੂੰ ਥੋੜੇ ਜਿਹੇ ਸਾਲ ਦਿਓ, ਪੰਜਾਬ ਦੇ ਵਿੱਚ ਸਟਬਲ ਬਰਨਿੰਗ ਜ਼ੀਰੋ ਹੋ ਜਾਏਗੀ। ਔਰ ਜਿਹੜੇ ਸੈਕਟਰੀ ਸੀਗੇ ਸੈਂਟਰਲ ਮਿਨਿਸਟਰੀ ਦੇ, ਉਹਨਾਂ ਨੇ ਬੜਾ ਹੈਰਾਨ ਹੋ ਕੇ ਮੈਨੂੰ ਪੁੱਛਿਆ ਕਿ ਐਸਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕੀ ਕਰ ਰਿਹਾ ਹੈ ਕਿ ਤੁਸੀਂ ਜ਼ੀਰੋ ਬਰਨਿੰਗ ਕਰ ਦੋਗੇ?
ਕੀ ਬਾਤ ਹੈ।
ਮੈਂ ਕਿਹਾ ਜੀ, ਅਸੀਂ ਇਕੱਲੇ ਕੁਝ ਨਹੀਂ ਕਰ ਰਹੇ, ਸਾਰੇ ਪੰਜਾਬੀ ਮਿਲ ਕੇ ਧਰਤੀ ਦਾ ਪਾਣੀ ਖਤਮ ਕਰਨ ਤੇ ਲੱਗੇ ਹੋਏ ਨੇ। ਜਦੋਂ ਧਰਤੀ ਦਾ ਪਾਣੀ ਖਤਮ ਹੋ ਜੂ, ਨਾ ਝੋਨਾ ਬੀਜਿਆ ਜਾਣਾ ਹੈ, ਨਾ ਬਰਨਿੰਗ ਹੋਣੀ ਹੈ।
ਤੇ ਝੋਨੇ ਨੂੰ ਲੈ ਕੇ ਵੀ ਹਰ ਸਾਲ ਹੀ ਕਹਿੰਦੇ ਆ ਜੀ ਇਹ ਆਖਰੀ ਵਾਰ ਹੈ, ਇਸ ਤੋਂ ਬਾਅਦ ਨਹੀਂ ਮਤਲਬ ਹੋਏਗਾ। ਕਿਤੇ ਨਾ ਕਿਤੇ ਜਦੋਂ ਵੀ ਝੋਨੇ ਦਾ ਸੀਜ਼ਨ ਆਉਂਦਾ ਹੈ, ਜੀਰੀ ਲਾਉਣ ਦਾ ਸੀਜ਼ਨ ਆਉਂਦਾ, ਇਹ ਗੱਲਾਂ ਬਾਤਾਂ ਉੱਠਦੀਆਂ ਜ਼ਰੂਰ ਹੈ, ਪਰ ਪ੍ਰੈਕਟੀਕਲੀ ਕੁਝ ਨਹੀਂ ਹੋ ਰਿਹਾ ਸਰ।
ਕਾਰਨ ਮੈਂ ਉਹੀ ਤੁਹਾਨੂੰ ਸਹੋਤਾ ਸਾਹਿਬ ਬੇਨਤੀ ਕੀਤੀ, ਅਸੀਂ ਸਵਾਰਥੀ ਲੋਕ ਹਾਂ। ਝੋਨਾ ਬੇਸਿਕਲੀ ਪੰਜਾਬ ਦੀ ਫਸਲ ਨਹੀਂ ਹੈ। ਝੋਨਾ ਫਸਲ ਹੈ ਸਮੁੰਦਰੀ ਏਰੀਆ ਦੀ, ਜਿੱਥੇ ਦੀ ਹਵਾ 'ਚ ਵੀ ਨਮੀ ਹੈ, ਜਿੱਥੇ ਦੀ ਜ਼ਮੀਨ 'ਚ ਵੀ ਨਮੀ ਹੈ। ਔਰ ਅਸੀਂ ਝੋਨਾ ਲਗਾਉਣਾ ਸ਼ੁਰੂ ਕੀਤਾ ਸੀ ਉਸ ਸਮੇਂ ਜਦੋਂ ਕਿ ਭਾਰਤ ਪੂਰੇ ਅਕਾਲ ਦੇ ਵਿੱਚੋਂ ਲੰਘ ਰਿਹਾ ਸੀ। ਅੱਜ ਸਾਡੀ ਝੋਨਾ ਲੋੜ ਨਹੀਂ ਹੈ, ਪਰ ਕਿਤੇ ਨਾ ਕਿਤੇ ਅਸੀਂ ਆਪਣੇ ਆਰਥਿਕ ਫਾਇਦਿਆਂ ਕਰਕੇ ਜਿਹਨੂੰ ਅਸੀਂ ਮਾਂ ਕਹਿੰਦੇ ਆ ਆਪਣੀ ਪੰਜਾਬ ਦੀ ਧਰਤੀ ਨੂੰ, ਅਸੀਂ ਉਹਨੂੰ ਹੀ ਬੰਜਰ ਕਰਨ ਤੇ ਲੱਗੇ।
ਬਿਲਕੁਲ ਬਿਲਕੁਲ। ਅੱਛਾ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ, ਕਿਸ ਤਰ੍ਹਾਂ ਪਾਣੀ ਨੂੰ ਬਚਾਇਆ ਜਾ ਸਕੇਗਾ, ਉਹਦੇ ਬਾਰੇ ਜ਼ਰੂਰ ਦੱਸ ਦਿਓ।
ਮੈਂ ਅਖੀਰ ਦੇ ਵਿੱਚ ਸਹੋਤਾ ਸਾਹਿਬ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜੇ ਪੰਜਾਬ ਨੂੰ ਅਸੀਂ ਬਚਾਉਣਾ ਹੈ, ਜੇ ਪੰਜਾਬ ਨਾਮ ਦੀ ਅਸੀਂ ਕਦਰ ਪਾਉਣੀ ਹੈ, ਤਾਂ ਹਮੇਸ਼ਾ ਇੱਕੋ ਗੱਲ ਦਾ ਮੈਂ ਨਾਅਰਾ ਦਿੰਦਾ ਹੁੰਨਾ ਕਿ ਖੂਨ ਕਦੀ ਜਿਹੜਾ ਹੈਗਾ ਉਹ ਮੁੱਲ ਦਾ ਨਹੀਂ ਮਿਲਣਾ ਚਾਹੀਦਾ ਤੇ ਇੱਕ ਸਮੇਂ ਤੋਂ ਬਾਅਦ ਪਾਣੀ ਕਿਸੇ ਨੂੰ ਮੁਫਤ ਨਹੀਂ ਮਿਲਣਾ ਚਾਹੀਦਾ।
ਕੀ ਬਾਤ ਹੈ।
ਜੇ ਅਸੀਂ ਪਾਣੀ ਦੇ ਉੱਤੇ ਕੀਮਤਾਂ ਨਾ ਲਾਈਆਂ ਤਾਂ ਅਸੀਂ ਪਾਣੀ ਦੀ ਕੀਮਤ ਚੁਕਾਉਣ ਵਾਸਤੇ ਇੱਕ ਦੂਸਰੇ ਦੇ ਗਲੇ ਵੀ ਪਕੜਾਂਗੇ, ਉਹ ਵੀ ਸਮਾਂ ਪੰਜਾਬ ਦੇ ਵਿੱਚ ਦੂਰ ਨਹੀਂ ਹੈ।
ਬਿਲਕੁਲ ਬਿਲਕੁਲ, ਬੂੰਦ ਬੂੰਦ ਲਈ ਤਰਸਣਾ ਹੈ ਜੇਕਰ ਆਪਾਂ ਸੁਚੇਤ ਨਾ ਹੋਏ, ਅਗਰਵਾਲ ਸਾਹਿਬ ਦਾ ਇਹ ਕਹਿਣਾ ਹੈ। ਸੋ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਕਰਦੇ ਨੇ, ਪਾਣੀ ਨੂੰ ਚੱਲਦਾ ਤੇ ਚੱਲੀ ਜਾਣ ਦੇ, ਕੋਈ ਪਰਵਾਹ ਨਹੀਂ ਕਰਦਾ, ਪਰ ਨਹੀਂ, ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ। ਆਪਾਂ ਵੀ ਇਸ ਪੰਜਾਬ ਦੇ ਹੀ ਨਾਗਰਿਕ ਹਾਂ।
ਭਾਰਤ ਦੇ ਨਾਗਰਿਕ ਹਾਂ, ਆਪਣੀ ਵੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਬਣਦੀ ਹੈ। ਜਿੰਨਾ ਪਾਣੀ ਨੂੰ ਬਚਾਵਾਂਗੇ, ਉਨਾ ਹੀ ਆਪਾਂ ਸੁਖੀ ਹੋਵਾਂਗੇ। ਜਿਸ ਦਿਨ, ਜਿਵੇਂ ਅਗਰਵਾਲ ਸਾਹਿਬ ਨੇ ਕਿਹਾ ਨਾ ਕਿ ਪਾਣੀ ਨੂੰ ਲੈ ਕੇ ਲੜਾਈਆਂ ਹੋਣਗੀਆਂ, ਇਹ ਸਮਾਂ ਸਮਝੋ ਉਦੋਂ ਹੀ ਆਏਗਾ ਜਦੋਂ ਅੱਜ ਦੀ ਇਸ ਮੈਸੇਜ ਭਰੀ ਇੰਟਰਵਿਊ ਨੂੰ ਆਪਾਂ ਨਹੀਂ ਸੁਣਾਂਗੇ। ਸੋ ਬਹੁਤ ਚੰਗਾ ਲੱਗਾ ਅਗਰਵਾਲ ਸਾਹਿਬ, ਤੁਸੀਂ ਵਕਤ ਕੱਢਿਆ, ਸਟੂਡੀਓ ਵਿੱਚ ਆਏ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਨਮਸਕਾਰ।